ਤੁਸੀਂ ਵੇਖ ਰਹੇ ਹੋ Sky News Punjab ਤੇ ਮੈਂ ਤੁਹਾਡੇ ਨਾਲ ਮੀਨਾਕਸ਼ੀ ਧਾਰੀਵਾਲ। 26 ਜਨਵਰੀ ਨੂੰ ਹੋਣ ਵਾਲੀ ਪਰੇਡ ਦੇ ਵਿੱਚੋਂ ਪੰਜਾਬ ਦੀ ਝਾਕੀ ਨੂੰ ਬਾਹਰ ਕੱਢ ਦਿੱਤਾ ਗਿਆ, ਜਿਸ ਤੇ ਹੁਣ ਸਿਆਸਤ ਗਰਮਾਈ ਹੋਈ ਹੈ ਤੇ ਆਪ ਬੁਲਾਰੇ ਮਾਲਵਿੰਦਰ ਕੰਗ ਨੇ ਪ੍ਰੈਸ ਵਾਰਤਾ ਕਰਕੇ ਸੁਨੀਲ ਜਾਖੜ ਨੂੰ ਘੇਰਿਆ। ਕੀ ਕੁਝ ਕਹਿੰਦੇ ਹੋਏ ਨਜ਼ਰ ਆਏ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਜਾਖੜ ਸਾਹਿਬ ਵਰਗੇ ਬੰਦੇ ਜਿਹੜੇ ਪੰਜਾਬੀ ਪੁੱਤ ਹੋਣ ਦਾ ਦਾਅਵਾ ਤੇ ਬੜੇ ਕਰਦੇ, ਉਹਨਾਂ ਤੇ ਵੀ ਭਾਜਪਾ ਦਾ ਰੰਗ ਜਿਹੜਾ ਆ ਉਹ ਚੜਿਆ ਦਿਖਾਈ ਦਿੱਤਾ ਔਰ ਮੀਡੀਆ ਦੇ ਸਾਹਮਣੇ ਕੋਰਾ ਝੂਠ, ਚਿੱਟਾ ਝੂਠ ਕੱਲ ਜਾਖੜ ਸਾਹਿਬ ਨੇ ਬੋਲਿਆ। कुछ तो मजबूरियां होंगी, यूं ही कोई बेवफा नहीं होता। ਆ ਜਾਖੜ ਸਾਹਿਬ ਦਾ ਅਸਲੀ ਸਰੂਪ ਹੈ। ਔਰ ਇੱਕ ਗੱਲ ਹੋਰ ਮੈਂ ਆਪਣੇ ਮੀਡੀਆ ਦੇ ਸਾਥੀ, ਕੁਝ ਸਾਡੇ ਮੀਡੀਆ ਦੇ ਸਤਿਕਾਰਯੋਗ ਸਾਥੀਆਂ ਨੇ ਖਬਰਾਂ ਲਾਈਆਂ, ਮੈਂ ਉਹਨਾਂ ਨੂੰ ਕਹੂੰਗਾ ਕਿ ਆ ਮਹਾਰਾਸ਼ਟਰ ਦੀਆਂ ਝਾਂਕੀਆਂ ਦਾ ਕਨਸੈਪਟ ਜਿਹੜਾ ਭਾਰਤ ਸਰਕਾਰ ਦੀ ਵੈਬਸਾਈਟ ਤੇ ਮੌਜੂਦ ਹੈ, ਆ ਗੁਜਰਾਤ ਦੀਆਂ ਝਾਂਕੀਆਂ ਦਾ ਕਨਸੈਪਟ ਜਿਹੜਾ ਭਾਰਤ ਸਰਕਾਰ ਦੀ ਵੈਬਸਾਈਟ ਤੇ ਮੌਜੂਦ ਹੈ, ਤੇ ਆ ਪੰਜਾਬ ਦੀਆਂ ਝਾਂਕੀਆਂ ਦਾ ਕਨਸੈਪਟ ਇਹ ਵੀ ਭਾਰਤ ਸਰਕਾਰ ਦੀਆਂ ਵੈਬਸਾਈਟ ਤੇ ਮੌਜੂਦ ਹੈ। ਤੇ ਉਹਨਾਂ ਨੇ ਫਿਰ ਵੀ ਜਿਹੜਾ ਆ ਸਾਡੇ ਮਾਣਯੋਗ ਮੁੱਖ ਮੰਤਰੀ ਮਾਨ ਸਾਹਿਬ ਨੂੰ ਲੈ ਕੇ, ਮਾਣਯੋਗ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਨੂੰ ਲੈ ਕੇ ਗਲਤ ਖਬਰਾਂ ਲਾਈਆਂ। ਕਿਆ ਉਹ ਮੀਡੀਆ ਦੇ ਸਾਥੀ, ਕਿਆ ਉਹ ਜਰਨਲਿਸਟ ਇਹ ਸੁਧਾਰ ਕਰਨਗੇ? ਅੱਜ ਜਦੋਂ ਮੈਂ ਤੁਹਾਡੇ ਸਾਹਮਣੇ ਸਬੂਤ ਰੱਖਤੇ ਕਿ ਪੰਜਾਬ ਨਾਲ ਵਿਤਕਰਾ ਕੀਤਾ ਭਾਜਪਾ ਨੇ, ਪੰਜਾਬ ਨਾਲ ਧੋਖਾ ਕੀਤਾ ਭਾਜਪਾ ਨੇ, ਪੰਜਾਬ ਨਾਲ ਡਿਸਕ੍ਰਿਮੀਨੇਸ਼ਨ ਕੀਤੀ ਭਾਜਪਾ ਨੇ, ਕਿਆ ਉਹ ਮੀਡੀਆ ਦੇ ਸਾਥੀ ਅੱਜ ਦਰੁਸਤ ਕਰਕੇ ਆਪਣੀ ਖਬਰ ਲਾਉਣਗੇ ਜਿਹਦੇ 'ਚ ਕਿਤੇ ਵੀ ਸਿਵਾ ਸਾਡੇ ਵਿਰਸੇ ਤੋਂ, ਸਿਵਾ ਸਾਡੇ ਸੂਰਵੀਰਾਂ ਤੋਂ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਲੜੀ, ਪੰਜਾਬ ਇਕੱਲੇ ਦੀ ਨਹੀਂ ਦੇਸ਼ ਦੀ ਆਜ਼ਾਦੀ ਲੜੀ, ਆਜ਼ਾਦੀ ਦੀ ਲੜਾਈ ਲੜੀ, ਤੇ ਮਹਾਰਾਜਾ ਰਣਜੀਤ ਸਿੰਘ ਦਾ ਕਨਸੈਪਟ ਤੇ ਮਾਈ ਭਾਗੋ ਵੂਮਨ ਇੰਪਾਵਰਮੈਂਟ ਹੰਕਾਰ ਨੂੰ ਪੰਜਾਬ ਦੀ ਅਗਵਾਈ 'ਚ ਕਿਸਾਨਾਂ ਨੇ ਮੂੰਹ ਤੋੜ ਜਵਾਬ ਦਿੱਤਾ। ਇਹ ਨਫ਼ਰਤ ਹੈ ਇਹਨਾਂ ਨੂੰ, ਔਰ ਨਫ਼ਰਤ ਇਸ ਹੱਦ ਤੱਕ ਹੈ ਕਿ ਅਫੀਸ਼ੀਅਲ ਭਾਰਤ ਸਰਕਾਰ ਦੀ ਅਫੀਸ਼ੀਅਲ ਵੈਬਸਾਈਟ ਤੇ ਮੌਜੂਦ ਜਿਹੜੀਆਂ ਸਾਰਾ ਸਬੂਤ ਹੈ, ਉਸ ਦੇ ਬਾਵਜੂਦ ਵੀ ਜਿਹੜਾ ਜਾਖੜ ਸਾਹਿਬ ਆ ਕੇ ਝੂਠ ਬੋਲ ਰਿਹਾ, ਉਹ ਮੀਡੀਆ ਦੇ ਸਾਹਮਣੇ ਪ੍ਰੈਸ ਕਾਨਫਰੰਸ ਕਰਕੇ ਝੂਠ ਬੋਲਿਆ ਜਾ ਰਿਹਾ। ਸੋ ਅੱਜ ਮੈਂ ਤੁਹਾਡੇ ਸਾਹਮਣੇ ਸਿਰਫ ਇਹੀ ਕਹਿਣਾ ਚਾਹੁੰਦਾ ਸੀ ਕਿ ਗੁਜਰਾਤ, ਯੂਪੀ, ਉੱਤਰਾਖੰਡ, ਹਰਿਆਣੇ ਨੂੰ ਲਗਾਤਾਰ 5 ਸਾਲ ਤੋਂ 26 ਜਨਵਰੀ ਦੀ ਪਰੇਡ 'ਚ ਜਗ੍ਹਾ ਮਿਲ ਰਹੀ ਆ, ਤੇ ਪੰਜਾਬ ਜਿਹਨੇ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਔਰ ਸਟਿਲ ਟੁਡੇ ਦੇਸ਼ ਦੀਆਂ ਸਰਹੱਦਾਂ 'ਚ ਸਭ ਤੋਂ ਵੱਧ ਅਗਰ ਕੁਰਬਾਨੀਆਂ ਕੋਈ ਦਿੰਦਾ ਆ, ਉਹ ਪੰਜਾਬੀ ਦਿੰਦੇ ਆ। ਉਸ ਦੇ ਬਾਵਜੂਦ ਵੀ ਪੰਜਾਬ ਦੇ ਸੂਰਵੀਰਾਂ ਦੀਆਂ ਝਾਂਕੀਆਂ ਨੂੰ ਬਾਹਰ ਕੱਢਣਾ ਇਹ ਬਹੁਤ ਵੱਡੀ ਸਾਜ਼ਿਸ਼ ਹੈ ਔਰ ਉਸ ਸਾਜ਼ਿਸ਼ ਦਾ ਵੱਡਾ ਹਿੱਸਾ ਜਿਹੜਾ ਸਾਨੂੰ ਉਮੀਦ ਸੀ ਕਿ ਪੰਜਾਬ ਭਾਜਪਾ ਜਿਸ ਤਰ੍ਹਾਂ ਪਾਣੀ ਦੇ ਉੱਤੇ ਡਰਾਮਾ ਕਰਦੀ, ਸ਼ਾਇਦ ਝਾਕੀਆਂ ਉੱਤੇ ਵੀ ਕਿਤੇ ਨਾ ਕਿਤੇ ਡਰਾਮੇਬਾਜ਼ੀ ਵਾਸਤੇ ਹੀ ਪੰਜਾਬ ਦਾ ਪੱਖ ਲਊਗੀ, ਲੇਕਿਨ ਕੱਲ ਜਾਖੜ ਸਾਹਿਬ ਨੇ ਜਿਸ ਤਰੀਕੇ ਨਾਲ ਝੂਠ ਬੋਲਿਆ, ਅੱਜ ਮੈਂ ਉਹਨਾਂ ਨੂੰ ਐਕਸਪੋਜ਼ ਕੀਤਾ ਹੈ। ਉਹ ਮਾਫੀ ਮੰਗਣ ਪੰਜਾਬ ਤੋਂ, ਪੰਜਾਬ ਦੇ ਲੋਕਾਂ ਤੋਂ, ਔਰ ਮੋਦੀ ਸਾਹਿਬ ਦੇ ਘਰ ਦੇ ਬਾਹਰ ਧਰਨਾ ਲਾਉਣ ਪੰਜਾਬ ਭਾਜਪਾ ਜਾ ਕੇ ਕਿ ਤੁਸੀਂ ਪੰਜਾਬ ਨੂੰ ਨਜ਼ਰਅੰਦਾਜ਼ ਨਹੀਂ ਕਰ ਸਕਦੇ, ਪੰਜਾਬ ਨਾਲ ਵਿਤਕਰਾ ਨਹੀਂ ਕਰ ਸਕਦੇ। ਸ਼ਹੀਦ ਆਜਮ ਦੇਸ਼ ਦੀ ਆਜ਼ਾਦੀ ਲਈ ਲੜਿਆ, ਸ਼ਹੀਦ ਆਜਮ ਕਰਤਾਰ ਕਰਨਗੇ ਔਰ ਝੂਠ ਬੋਲਣ ਲਈ ਰੱਖੇ ਹੋਏ ਆ, ਲੇਕਿਨ ਘੱਟੋ ਘੱਟ ਪੰਜਾਬ 'ਚ ਰਹਿਣ ਵਾਲੇ ਭਾਜਪਾ ਦੇ ਪ੍ਰਧਾਨ ਜਾਖੜ ਸਾਹਿਬ ਜਿਹੜੇ ਅਜੇ ਨਵੇਂ-ਨਵੇਂ ਆਏ ਆ, ਉਹਨਾਂ ਤੇ ਇਸ ਹੱਦ ਤੱਕ ਰੰਗ ਚੜ ਜੂਗਾ ਭਾਜਪਾ ਦਾ, ਇਹ ਸਾਨੂੰ ਉਮੀਦ ਨਹੀਂ ਸੀ।
ਸੋ ਮਾਲਵਿੰਦਰ ਕੰਗ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਸੁਨੀਲ ਜਾਖੜ ਨੂੰ ਘੇਰਿਆ ਗਿਆ, ਕੀ ਕੁਝ ਕਿਹਾ ਗਿਆ, ਤੁਸੀਂ ਇਸ ਵੀਡੀਓ ਦੇ ਵਿੱਚ ਸੁਣਿਆ ਤੇ ਇਸ ਤੇ ਵਧੇਰੇ ਜਾਣਕਾਰੀ ਲੈਣ ਦੇ ਲਈ ਮੇਰੇ ਸਹਿਯੋਗੀ ਇੰਦਰ ਮੇਰੇ ਨਾਲ ਨੇ, ਗੱਲਬਾਤ ਕਰਾਂਗੇ। ਇੱਕ ਵਾਰ ਫਿਰ ਤੋਂ ਝਾਕੀ ਵਾਲੇ ਬਿਆਨ ਤੇ ਆਪ ਸਰਕਾਰ ਦੇ ਵੱਲੋਂ ਬੀਜੇਪੀ ਨੂੰ ਘੇਰਿਆ ਗਿਆ, ਕੀ ਕੁਝ ਕਿਹਾ ਗਿਆ?
ਦਰਅਸਲ ਮੀਨਾਕਸ਼ੀ, ਬੀਤੇ ਦਿਨੀ ਕੇਂਦਰ ਸਰਕਾਰ ਦੇ ਵੱਲੋਂ ਇੱਕ ਚਿੱਠੀ ਆਉਂਦੀ ਹੈ ਜਿਹਦੇ 'ਚ ਕਿਹਾ ਜਾਂਦਾ ਹੈ ਕਿ ਪੰਜਾਬ ਦੀਆਂ ਜਿੰਨੀਆਂ ਵੀ ਝਾਕੀਆਂ ਤੁਸੀਂ ਇਸ ਵਾਰ ਗਣਤੰਤਰ ਦਿਵਸ ਦੀ ਪਰੇਡ ਦੇ ਵਿੱਚ ਦਿਖਾਉਣਾ ਚਾਹੁੰਦੇ ਹੋ, ਉਹ ਸਹੀ ਨਹੀਂ ਨੇ ਤੇ ਉਹਨਾਂ ਨੂੰ ਅਸੀਂ ਰਿਜੈਕਟ ਕਰਦੇ ਹਾਂ। ਇਸ ਤਰੀਕੇ ਦਾ ਜਦੋਂ ਪੱਤਰ ਆਉਂਦਾ ਤੇ ਫਿਰ ਨਾਲ ਦੀ ਨਾਲ ਭਗਵੰਤ ਸਿੰਘ ਮਾਨ ਹੋਰੀ, ਜਿਹੜੇ ਪੰਜਾਬ ਦੇ ਮੌਜੂਦਾ ਰਿਸਪੈਕਟਡ ਮੁੱਖ ਮੰਤਰੀ ਹੈ, ਉਹਨਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ ਜਿਹਦੇ ਤੇ ਉਹਨਾਂ ਨੇ ਤਿੱਖੇ ਸ਼ਬਦੀ ਹਮਲੇ ਆਪਾਂ ਕਹਿ ਸਕਦੇ ਹਾਂ ਕੀਤੇ, ਸਿਆਸੀ ਤੰਜ ਕਸੇ ਕਹਿ ਸਕਦੇ ਹਾਂ, ਸਿਆਸੀ ਵਾਰ ਪਲਟਵਾਰ ਕੀਤਾ ਕਹਿ ਸਕਦੇ ਹਾਂ, ਕੁਝ ਵੀ ਕਹਿ ਸਕਦੇ ਹਾਂ, ਪਰ ਉਹਨਾਂ ਦਾ ਜਿਹੜਾ ਬੋਲਣ ਵਾਲੀ ਤਰੀਕਾ ਸੀ ਨਾ ਇੱਕ ਕਹਿਣ ਦਾ, ਉਹ ਬੜਾ ਇੱਕ ਤਿੱਖੇ ਸ਼ਬਦਾਂ ਦੇ ਵਿੱਚ ਉਹਨਾਂ ਨੇ ਉਹ ਪੂਰੀ ਗੱਲਬਾਤ ਕਹੀ। ਤੇ ਹੁਣ ਉਸ ਤੋਂ ਬਾਅਦ ਦੇ ਵਿੱਚ ਜਦੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰੀ ਪ੍ਰੈਸ ਕਾਨਫਰੰਸ ਕਰਦੇ ਆ, ਬਕਾਇਦਾ ਉਹਦੇ 'ਚ ਝਾਕੀਆਂ ਦਿਖਾਉਂਦੇ ਨੇ ਕਿ ਇਹ ਜਿਹੜੀਆਂ ਤਿੰਨ ਝਾਕੀਆਂ ਸੀ ਅਸੀਂ ਇਹ ਭੇਜੀਆਂ ਸੀ, ਉਹ 'ਚ ਮਾਈ ਭਾਗੋ ਜੀ ਦਾ ਜਿਹੜਾ ਉਹਨਾਂ ਦਾ ਇਤਿਹਾਸ ਰਿਹਾ, ਉਹ ਕਿਸ ਵਿਲੱਖਣ ਤਰੀਕੇ ਦੇ ਨਾਲ ਲੜੇ, ਨਾਰੀ ਸ਼ਕਤੀ ਨੂੰ ਕਿਵੇਂ ਪ੍ਰਮੋਟ ਕੀਤਾ ਗਿਆ, ਉਹ ਚੀਜ਼ ਦਿਖਾਈ ਜਾਣੀ ਸੀ ਇੱਕ ਝਾਕੀ 'ਚ। ਦੂਜੀ 'ਚ ਪੰਜਾਬ ਦੇ ਜਿੰਨੇ ਵੀ ਆਜ਼ਾਦੀ ਘੁਲਾਟੀਏ ਜਿਨ੍ਹਾਂ ਨੇ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ ਭਾਰਤ ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ, ਦੂਸਰੀ ਉਹਨਾਂ ਦੀ ਝਾਕੀ ਸੀ ਤੇ ਤੀਸਰੀ ਝਾਕੀ ਪੰਜਾਬ ਦੇ ਸੱਭਿਆਚਾਰ ਨੂੰ, ਪੰਜਾਬ ਦੇ ਵਿਰਸੇ ਨੂੰ ਦਰਸਾਉਂਦੀ ਸੀ। ਹੁਣ ਉਹ ਝਾਕੀਆਂ ਦੀਆਂ ਫੋਟੋਆਂ ਮੁੱਖ ਮੰਤਰੀ ਮਾਨ ਵੱਲੋਂ ਸਾਂਝੀਆਂ ਕੀਤੀਆਂ ਗਈਆਂ ਤਾਂ ਨਾਲ ਦੀ ਨਾਲ ਸੁਨੀਲ ਜਾਖੜ ਹੋਰਾਂ ਦਾ ਬਿਆਨ ਆ ਜਾਂਦਾ। ਪਹਿਲੀ ਗੱਲ, ਬੀਜੇਪੀ ਦੇ ਲੀਡਰਾਂ ਦੇ ਬਿਆਨ ਹੀ ਨਹੀਂ ਮਿਲਦੇ, ਵਿਤਕਰਾ ਕੀਤਾ ਜਾ ਰਿਹਾ, ਸਿੱਧਾ ਸਿੱਧਾ ਪਤਾ ਹੈ, ਕਿਉਂਕਿ ਮਾਲਵਿੰਦਰ ਕੰਗ ਨੇ ਵੀ ਕਿਹਾ ਕਿ ਉੱਤਰਾਖੰਡ, ਯੂਪੀ ਤੇ ਗੁਜਰਾਤ ਵਰਗੀਆਂ ਸਟੇਟਾਂ ਨੂੰ ਤੁਸੀਂ ਲਗਾਤਾਰ ਪੰਜਵੀਂ ਵਾਰ ਮੌਕਾ ਦੇ ਰਹੇ ਹੋ, ਪਰ ਤੁਸੀਂ ਪੰਜਾਬ ਨੂੰ ਮੌਕਾ ਨਹੀਂ ਦਿੱਤਾ ਤੇ ਪਿਛਲੀ ਵਾਰ ਵੀ ਤੁਸੀਂ ਪੰਜਾਬ ਨੂੰ ਰਿਜੈਕਟ ਕਰਤਾ ਸੀ ਤੇ ਇਸ ਵਾਰ ਵੀ ਤੁਸੀਂ ਰਿਜੈਕਟ ਕਰ ਦਿੱਤਾ। ਤੇ ਹੁਣ ਉਹ ਪਹਿਲਾਂ ਵਾਲੀ ਗੱਲ ਤੇ ਉਹਨਾਂ ਮੁੱਖ ਮੰਤਰੀ ਮਾਨ ਪ੍ਰੈਸ ਕਾਨਫਰੰਸ ਕਰਦੇ ਆ ਤੇ ਨਾਲ ਦੀ ਨਾਲ ਸੁਨੀਲ ਜਾਖੜ ਹੋਰਾਂ ਦਾ ਬਿਆਨ ਆ ਜਾਂਦਾ। ਉਹ ਕਹਿੰਦੇ ਜੀ ਫੋਟੋਆਂ ਦੇ ਉੱਤੇ ਭਗਵੰਤ ਮਾਨ ਤੇ ਕੇਜਰੀਵਾਲ ਦੀ ਫੋਟੋ ਲੱਗੀ ਸੀ ਡਿਜ਼ਾਈਨ ਦੇ ਉੱਤੇ ਜਿਹੜਾ ਇਹਨਾਂ ਨੇ ਉੱਥੇ ਭੇਜਿਆ ਸੀ। ਤੇ ਉਸ ਤੋਂ ਬਾਅਦ ਦੇ ਵਿੱਚੋਂ ਮਨਜਿੰਦਰ ਸਿਰਸਾ ਕਹਿੰਦੇ ਨੇ ਕਿ ਜੀ ਪੁਰਾਣੀਆਂ ਝਾਕੀਆਂ ਨੂੰ ਇਹਨਾਂ ਨੇ ਪੇਂਟ ਕਰਕੇ, ਰੈਨੋਵੇਟ ਕਰਕੇ, ਉਹਨਾਂ ਦਾ ਡਿਜ਼ਾਈਨ ਕਰਕੇ ਭੇਜਤਾ, ਰੀਡਿਜ਼ਾਈਨ ਨਹੀਂ ਕੀਤਾ।
ਹਾਲਾਂਕਿ ਤੁਹਾਨੂੰ ਮੈਂ ਇੱਕ ਗੱਲ ਦੱਸ ਦੇਵਾਂ ਕਿ ਜਿਹੜੀਆਂ ਝਾਕੀਆਂ ਹੁੰਦੀਆਂ ਨੇ ਮੀਨਾਕਸ਼ੀ, ਇਹਦਾ ਇੱਕ ਥੀਮ ਹੁੰਦਾ ਹੈ। ਉਹ ਥੀਮ ਦੇ ਬਾਬਤ ਅਗਸਤ ਮਹੀਨੇ ਦੇ ਵਿੱਚ ਲਗਭਗ ਹਰ ਸਾਲ ਕੇਂਦਰ ਸਰਕਾਰ ਸੂਬਿਆਂ ਦੀਆਂ ਸਰਕਾਰਾਂ ਨੂੰ ਇੰਟੀਮੇਸ਼ਨ ਦਿੰਦੀ ਹੈ ਕਿ ਆਹ ਸਾਡੀ ਥੀਮ ਹੈ ਇਸ ਵਾਰ ਗਣਤੰਤਰ ਦਿਵਸ ਦੀ ਪਰੇਡ ਦੀ, ਤੇ ਇਹਦੇ ਨਾਲ ਸੰਬੰਧਿਤ ਤੁਸੀਂ ਉਹ ਬਣਾ ਕੇ ਭੇਜੋ। ਤੇ ਇਸ ਵਾਰ ਦੱਸਿਆ ਜਾ ਰਿਹਾ ਹੈ ਕਿ ਜਿਹੜੀ ਥੀਮ ਹੈ, ਦੀਪਕ ਸ਼ਰਮਾ ਚਨਾਰਥਲ ਜੀ ਹੁਣੇ ਹੁਣੇ ਪ੍ਰੋਗਰਾਮ ਕਰਕੇ ਗਏ ਸਾਡੇ ਨਾਲ, ਉਹਨਾਂ ਨੇ ਇਹ ਜਾਣਕਾਰੀ ਦਿੱਤੀ ਹੈ, ਅੰਦਰਲੀ ਜਾਣਕਾਰੀ ਹਾਲਾਂਕਿ। ਤੇ ਜਿਹੜੀ ਇਸ ਵਾਰ ਦੀ ਥੀਮ ਸੀ ਉਹ ਵਿਕਾਸ ਨੂੰ ਲੈ ਕੇ ਸੀ ਕਿ ਵਿਕਾਸ ਨੂੰ ਤੁਸੀਂ ਦਿਖਾਉਣਾ ਕਿ ਕਿਸੇ ਤਰੀਕੇ ਦੇ ਨਾਲ ਤੁਹਾਡਾ ਸੂਬਾ ਵਿਕਾਸ ਕਰ ਰਿਹਾ ਜੀ, ਉਹ ਚੀਜ਼ਾਂ ਦਿਖਾਉਣੀਆਂ ਸੀ। ਪਰ ਉੱਥੇ ਕਿਹਾ ਗਿਆ ਕਿ ਪੰਜਾਬ ਨੇ ਝਾਕੀਆਂ ਉਹ ਭੇਜ ਦਿੱਤੀਆਂ ਜਿਹੜੀਆਂ ਪਿਛਲੇ ਸਾਲ ਭੇਜੀਆਂ ਸੀ ਤੇ ਰਿਜੈਕਟ ਹੋ ਕੇ ਆਈਆਂ ਸੀ। ਉਸ ਵੇਲੇ ਪੰਜਾਬ ਸਰਕਾਰ ਨੇ ਕਿਹਾ ਸੀ ਕਿ ਇਹ ਸਾਰੇ ਕਾਗਜ਼ ਪੱਤਰ ਨੇ ਨਾ ਜਿਹੜੇ, ਇਹ ਪਹਿਲਾਂ ਵਾਲੀ ਸਰਕਾਰ ਭਾਵ ਕਿ ਕੈਪਟਨ ਦੀ ਸਰਕਾਰ ਨੇ ਤਿਆਰ ਕੀਤੇ ਹੋਏ ਸੀ, ਤਾਂ ਕਰਕੇ ਅਸੀਂ ਐਜ਼ it is ਇਹਨਾਂ ਨੂੰ ਭੇਜਤਾ ਤੇ ਉਹ ਰਿਜੈਕਟ ਹੋ ਗਈਆਂ। ਪਰ ਹੁਣ ਦੇ ਲਈ ਤੇ ਸਰਕਾਰ ਦੇ ਕੋਲੇ ਸਮਾਂ ਹੈਗਾ ਸੀ ਨਾ, ਪੰਜਾਬ ਸਰਕਾਰ ਕੋਲ 1 ਸਾਲ ਦਾ ਸਮਾਂ ਸੀ ਤੇ ਅਗਸਤ ਦੇ ਵਿੱਚ ਉਹ ਭੇਜੀਆਂ ਜਾਂਦੀਆਂ, ਦਸੰਬਰ ਦੇ ਵਿੱਚ ਸੂਬਿਆਂ ਨੂੰ ਡਿਜ਼ਾਈਨ ਭੇਜਣੇ ਪੈਂਦੇ ਨੇ ਵਾਪਸ ਕੇਂਦਰ ਸਰਕਾਰ ਨੂੰ, ਤੇ ਦਸੰਬਰ ਦੇ ਵਿੱਚ ਹੀ ਜਿਹੜੀ ਉੱਥੇ ਇੱਕ ਕਮੇਟੀ ਬਣੀ ਹੁੰਦੀ ਆ ਉਹਦੇ ਤੇ ਫੈਸਲਾ ਲੈ ਕੇ ਸੂਬਿਆਂ ਨੂੰ ਦੱਸਦੀ ਆ ਕਿ ਤੁਹਾਡੀ ਝਾਂਕੀ ਇੱਥੇ ਇਸ ਵਾਰ ਚੱਲੇਗੀ ਜਾਂ ਫਿਰ ਨਹੀਂ ਚੱਲੇਗੀ। ਤੇ ਇਸੇ ਚੀਜ਼ ਦੇ ਵਿੱਚ ਵਿੱਚ ਹੁਣ ਸੁਨੀਲ ਜਾਖੜ ਦੇ ਵੱਲੋਂ ਬਿਆਨ ਦਿੱਤਾ ਗਿਆ ਕਿ ਜੀ ਪੰਜਾਬ ਸਰਕਾਰ ਆਪਣੀ ਇੱਕ ਪ੍ਰਮੋਸ਼ਨ ਕਰਨਾ ਚਾਹੁੰਦੀ ਸੀ, ਪਰ ਇਹ ਤਾਂ ਜਾਖੜ ਸਾਹਿਬ ਦੱਸ ਸਕਦੇ ਸੀ ਕਿ ਜਿਹੜੇ ਡਿਜ਼ਾਈਨਾਂ ਦੀਆਂ ਫੋਟੋ ਉੱਥੇ ਭੇਜੀਆਂ ਨੇ ਉਹ ਲਿਆ ਕੇ ਤੁਸੀਂ ਮੂਹਰੇ ਰੱਖ ਦਿਓ ਕਿ ਆਹ ਦੇਖੋ ਜੀ ਕੇਜਰੀਵਾਲ ਦੀ ਫੋਟੋ ਲੱਗੀ ਹੋਈ ਸੀ, ਆਹ ਦੇਖੋ ਜੀ ਭਗਵੰਤ ਮਾਨ ਦੀ ਫੋਟੋ ਲੱਗੀ ਸੀ। ਉਸ ਤਰ੍ਹਾਂ ਦਾ ਕੋਈ ਵੀ ਸਬੂਤ ਪੇਸ਼ ਨਹੀਂ ਕੀਤਾ। ਹਾਲਾਂਕਿ ਪੰਜਾਬ ਦੇ ਉਹ ਪ੍ਰਧਾਨ ਨੇ ਪੰਜਾਬ ਬੀਜੇਪੀ ਦੇ, ਤੇ ਜਾਖੜ ਸਾਹਿਬ ਇੱਕ ਵੱਡਾ ਰੁਤਬਾ ਰੱਖਦੇ ਆ। ਪਹਿਲਾਂ ਉਹ ਕਾਂਗਰਸ ਦੇ ਵਿੱਚ ਹਾਈਕਮਾਨ ਤੱਕ ਉਹਨਾਂ ਦੀ ਪਹੁੰਚ ਹੁੰਦੀ ਸੀ, ਉਸ ਹੁਣ ਪੰਜਾਬ ਏਡੇ ਵੱਡੇ ਸੂਬੇ ਦੇ ਉਹ ਸੂਬਾ ਪ੍ਰਧਾਨ ਨੇ ਤੇ ਹੁਣ ਵੀ ਉਹਨਾਂ ਦੀ ਪਹੁੰਚ ਤੇ ਹੈਗੀ ਹੈ, ਤਾਂ ਉਹ ਡਿਟੇਲ ਤਾਂ ਦੇ ਸਕਦੇ ਸੀ ਨਾ। ਸੋ ਉਹਦੇ ਤੇ ਹੁਣ ਮਾਲਵਿੰਦਰ ਕੰਗ ਹੋਰਾਂ ਦੇ ਵੱਲੋਂ ਸਿਆਸੀ ਪਲਟਵਾਰ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਕਿਹਾ ਸੀ ਕਿ ਹੁਣ ਕਿਹੜਾ ਮੂੰਹ ਲੈ ਕੇ ਬੀਜੇਪੀ ਦੇ ਲੀਡਰ ਪੰਜਾਬ 'ਚ ਵੋਟਾਂ ਮੰਗਣ ਦੇ ਲਈ ਜਾਣਗੇ। ਸੋ ਹੁਣ ਮਾਲਵਿੰਦਰ ਕੰਗ ਦੇ ਵੱਲੋਂ ਵੀ ਇਹ ਗੱਲ ਕਹੀ ਗਈ ਹੈ ਕਿ ਉੱਤਰਾਖੰਡ, ਯੂਪੀ ਤੇ ਗੁਜਰਾਤ ਵਰਗੀਆਂ ਸਟੇਟਾਂ ਹੈਗੀਆਂ ਨੇ ਜਿਨ੍ਹਾਂ ਨੂੰ ਤੁਸੀਂ ਲਗਾਤਾਰ ਪੰਜਵੀਂ ਵਾਰ ਮੌਕਾ ਦਿੱਤਾ, ਪਰ ਤੁਸੀਂ ਪੰਜਾਬ ਦੇ ਨਾਲ ਵਿਤਕਰਾ ਕੀਤਾ, ਪਹਿਲੀ ਗੱਲ। ਤੇ ਫਿਰ ਉਹਨਾਂ ਨੇ ਕਿਹਾ ਕਿ ਸੁਨੀਲ ਜਾਖੜ ਸਾਹਿਬ ਦੀ ਹੁਣ ਜ਼ਿੰਮੇਵਾਰੀ ਬਣਦੀ ਹੈ ਕਿ ਪਹਿਲੀ ਗੱਲ ਤੇ ਲੋਕਾਂ ਤੋਂ ਮਾਫੀ ਮੰਗਣ, ਕਿਉਂਕਿ ਉਹਨਾਂ ਨੇ ਝੂਠ ਬੋਲਿਆ, ਫੋਟੋਆਂ ਦੇ ਉੱਤੇ ਸਾਡੀਆਂ ਫੋਟੋਆਂ ਨਹੀਂ ਲੱਗੀਆਂ ਹੋਈਆਂ ਸੀ। ਪਹਿਲੀ ਗੱਲ ਇਹਦੇ ਤੇ ਮਾਫੀ ਮੰਗਣ। ਦੂਜੀ ਗੱਲ ਮੋਦੀ ਸਰਕਾਰ ਨੂੰ ਘੇਰਨ, ਆਪਣੀ ਸਰਕਾਰ ਦੇ ਉੱਤੇ ਸਵਾਲ ਚੁੱਕਣ, ਕਿਉਂਕਿ ਜਾਖੜ ਸਾਹਿਬ ਨੇ, ਤੁਹਾਡੇ ਯਾਦ ਹੋ ਗਿਆ, ਜਾਖੜ ਸਾਹਿਬ ਨੇ ਵੀ ਕਿਹਾ ਕਿ ਇਹ ਗੱਲ ਬੜੀ ਮੰਦਭਾਗੀ ਹੈ ਕਿ ਪੰਜਾਬ ਦੀਆਂ ਜਿਹੜੀਆਂ ਝਾਕੀਆਂ ਉਹ ਰਿਜੈਕਟ ਕਰ ਦਿੱਤੀਆਂ ਗਈਆਂ ਨੇ। ਹਾਲਾਂਕਿ ਇਹ ਚੀਜ਼ ਤੇ ਉਹਨਾਂ ਨੇ ਨਹੀਂ ਕਿਹਾ ਕਿ ਪੰਜਾਬ ਨੂੰ ਰਿਜੈਕਟ ਕੀਤਾ ਗਿਆ ਜਾਂ ਪੰਜਾਬ ਨੂੰ ਨੈਗਲੈਕਟ ਕੀਤਾ ਜਾ ਰਿਹਾ, ਉਹਦੇ ਤੇ ਨਹੀਂ ਉਹ ਬੋਲੇ। ਉਹ ਕਹਿੰਦੇ ਝਾਕੀਆਂ ਰਿਜੈਕਟ ਕਰ ਦਿੱਤੀਆਂ ਗਈਆਂ ਨੇ, ਬੜੀ ਮੰਦਭਾਗੀ ਗੱਲ ਆ, ਪਰ ਇਹ 'ਚ ਪੰਜਾਬ ਸਰਕਾਰ ਦੀ ਗਲਤੀ ਸੀ। ਸੋ ਹੁਣ ਮਾਲਵਿੰਦਰ ਕੰਗ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਜਾਖੜ ਸਾਹਿਬ ਜਾ ਕੇ ਮੋਦੀ ਸਾਹਿਬ ਦੇ ਘਰ ਦੇ ਬਾਹਰ ਧਰਨਾ ਲਾਉਣ ਕਿ ਤੁਸੀਂ ਸਾਡੇ ਸੂਬੇ ਦੇ ਨਾਲ ਵਿਤਕਰਾ ਕਿਵੇਂ ਕਰ ਸਕਦੇ ਹੋ। ਹੋਰ ਵੀ ਤਮਾਮ ਬੜੀਆਂ ਗੱਲਾਂ ਕਹੀਆਂ ਗਈਆਂ ਨੇ ਜਿਹੜੀਆਂ ਦਰਸ਼ਕਾਂ ਨੂੰ ਆਪਾਂ ਪਹਿਲੀ ਉਹਨਾਂ ਦੀ ਉਹ ਜਿਹੜੀ ਬਾਈਟ ਸੁਣਾਈ ਆ ਉਹਦੇ ਚੋਂ ਉਹ ਲੋਕਾਂ ਨੇ ਸੁਣੀ ਲਈਆਂ ਹੋਣੀਆਂ। ਸੋ ਇਸੇ ਤਰੀਕੇ ਦੇ ਨਾਲ ਹੁਣ ਇਹ ਜਿਹੜਾ ਮਸਲਾ ਨਾ ਇਹ ਓਡਾ ਵੱਡਾ ਹੈ ਨਹੀਂ ਜਿੱਡਾ ਵੱਡਾ ਇਹਨੂੰ ਬਣਾਇਆ ਜਾ ਰਿਹਾ, ਇਹਨੂੰ ਰਬੜ ਦੇ ਵਾਂਗ ਲਫਾਇਆ ਜਾ ਰਿਹਾ ਤੇ ਕੋਈ ਕਿੱਧਰਲੇ ਪਾਸੇ ਬਿਆਨ ਦੇ ਦਿੰਦਾ, ਕੋਈ ਦੂਜਾ ਬੰਦਾ ਬਿਆਨ ਦੇ ਦਿੰਦਾ। ਸਿੱਧੀ ਸਿੱਧੀ ਗੱਲ ਜੇ ਤੁਸੀਂ ਨਿਬੇੜਨੀ ਹੈ ਪੰਜਾਬ ਸਰਕਾਰ ਨੇ ਫੋਟੋ ਦਿਖਾਤੀਆਂ ਕਿ ਅਸੀਂ ਆਹ ਡਿਜ਼ਾਈਨ ਨੇ ਜਿਹੜੇ ਅਸੀਂ ਭੇਜੇ ਸੀ, ਉਹਨਾਂ ਨੇ ਦਿਖਾਤਾ ਕਿ ਇਹਨਾਂ ਤੇ ਫੋਟੋ ਨਹੀਂ ਲੱਗੀ ਹੋਈ ਸੀ ਕਿਤੇ ਵੀ ਮੁੱਖ ਮੰਤਰੀ ਭਗਵੰਤ ਮਾਨ ਤੇ ਕੇਜਰੀਵਾਲ ਸਾਹਿਬ ਦੀ, ਤੇ ਫਿਰ ਜਾਖੜ ਸਾਹਿਬ ਨੇ ਉਹ ਸਬੂਤ ਲਿਆ ਕੇ ਰੱਖ ਦੇਣ, ਗੱਲ ਨਿਬੜ ਜਾਣੀ ਆ। ਉੱਥੇ ਪਤਾ ਲੱਗ ਜੂ ਕਿ ਹਾਂ, ਇਹਨਾਂ ਨੇ ਫੋਟੋ ਲਾ ਕੇ ਭੇਜੀਆਂ ਸੀ। ਲੋਕ ਆਪੇ ਆਮ ਆਦਮੀ ਪਾਰਟੀ ਨੂੰ ਪੁੱਠ ਸਿੱਧਾ ਬੋਲਣਗੇ। ਲੋੜ ਹੀ ਨਹੀਂ ਹੈ ਨਾ ਐਡਾ ਵੱਡਾ ਮਸਲੇ ਨੂੰ ਬਣਾਉਣ ਦੀ। ਸੋ ਜਾਖੜ ਸਾਹਿਬ ਹੋਰਾਂ ਦੇ ਵੱਲੋਂ ਵੀ ਉਸੇ ਤਰੀਕੇ ਦੇ ਨਾਲ ਰਾਜਨੀਤੀ ਕੀਤੀ ਜਾ ਰਹੀ ਹੈ ਤੇ ਦੂਜੇ ਪਾਸੇ ਪੰਜਾਬ ਸਰਕਾਰ ਨੇ, ਤੁਹਾਨੂੰ ਪਤਾ ਪੰਜਾਬ ਸਰਕਾਰ ਦੇ ਬੁਲਾਰੇ ਵੀ ਉਸੇ ਤਰੀਕੇ ਨਾਲ ਗੱਲ ਕਰਦੇ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦਾ ਵੀ ਬੋਲਣ ਦਾ ਵੈਸੇ ਹੀ ਲਹਿਜ਼ਾ, ਤੇ ਇਧਰੋਂ ਇਧਰੇ ਪਾਸੇ ਸਿਆਸੀ ਪਲਟਵਾਰ ਆਈ ਜਾਂਦੇ ਨੇ, ਉਹ ਵਾਰ ਕਰੀ ਜਾਂਦੇ ਨੇ। ਸੋ ਇਹਨੂੰ ਪੂਰੇ ਮਾਮਲੇ ਨੂੰ ਨਿਬੇੜਨ ਦੀ ਥਾਂ ਤੇ ਇਹਨੂੰ ਚਾਰੇ ਪਾਸੇ ਨੂੰ ਲਫਾਇਆ ਜਾ ਰਿਹਾ ਤੇ ਜੇਕਰ ਇਸੇ ਤਰੀਕੇ ਚੱਲਦਾ ਰਿਹਾ ਤਾਂ ਫਿਰ ਇਹ ਕਿਸੇ ਵੀ ਤਣ ਪੱਤਨ ਨਹੀਂ ਲੱਗਣਾ, ਗਣਤੰਤਰ ਦਿਵਸ ਦੀ ਪਰੇਡ ਵੀ ਲੰਘ ਜਾਣੀ ਹੈ, ਇਹ ਐਂ ਚੱਲੀ ਜਾਣਾ ਮੁੱਦਾ। ਤੇ ਨਾਲ ਦੀ ਨਾਲ ਵੋਟਾਂ ਮੰਗਣ ਵੀ ਜਦੋਂ ਬੀਜੇਪੀ ਦੇ ਲੀਡਰ ਆਉਣਗੇ, ਉਦੋਂ ਉਹਨਾਂ ਨੂੰ ਵੀ ਇਹ ਚੀਜ਼ ਨੂੰ ਲੈ ਕੇ ਸਵਾਲ ਨੇ ਜਿਹੜੇ ਉਹ ਜ਼ਰੂਰ ਹੋਣੇ ਆ। ਆਮ ਲੋਕ ਬੇਸ਼ੱਕ ਨਾ ਕਰਨ, ਪਰ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਰਕਰ ਨੇ, ਆਮ ਆਦਮੀ ਪਾਰਟੀ ਦੇ ਜਿੰਨੇ ਵੀ ਨੁਮਾਇੰਦੇ ਨੇ, ਉਹ ਇਹਨਾਂ ਨੂੰ ਘੇਰ ਕੇ ਪੁੱਛਣਗੇ ਜ਼ਰੂਰ ਇਹ ਚੀਜ਼ਾਂ ਦੇ ਉੱਤੇ। ਸੋ ਚੰਗਾ ਰਹੇਗਾ ਜੇ ਸੁਨੀਲ ਜਾਖੜ ਉਹ ਪੂਰੀ ਸਥਿਤੀ ਨੂੰ ਸਪਸ਼ਟ ਕਰ ਦਿੰਦੇ ਆ, ਸਬੂਤਾਂ ਦੇ ਆਧਾਰ ਦੇ ਉੱਤੇ ਸਬੂਤ ਦਿਖਾ ਦਿੰਦੇ ਨੇ, ਮੀਡੀਆ ਦੇ ਸਾਹਮਣੇ ਜੇ ਸਬੂਤ ਲਿਆ ਕੇ ਦਿਖਾ ਦਿੰਦੇ ਨੇ ਕਿ ਜੇ ਆਹ ਦੇਖੋ ਆਹ ਕੁਛ ਕੀਤਾ ਗਿਆ। ਦੂਜੇ ਪਾਸੇ ਸਿਰਸਾ ਸਾਹਿਬ ਵੀ ਉਹ ਚੀਜ਼ ਕਰ ਸਕਦੇ ਆ। ਜੇ ਉਹ ਕਹਿ ਰਹੇ ਆ ਕਿ ਪੁਰਾਣੀਆਂ ਝਾਕੀਆਂ ਨੂੰ ਪੇਂਟ ਕੀਤਾ ਸੀ, ਤਾਂ ਉਹ ਪੁਰਾਣੀਆਂ ਝਾਕੀਆਂ ਦੀ ਕੋਈ ਤਸਵੀਰ ਕਮੇਟੀ ਦੇ ਕੋਲ ਤੇ ਪਈ ਹੋਣੀ ਆ ਨਾ, ਸਰਕਾਰ ਤੇ ਉਹਨਾਂ ਦੀ ਉਹ ਕੇਂਦਰ ਦੇ ਵਿੱਚ ਕਮੇਟੀ ਵੀ ਨਹੀਂ ਬਦਲੀ ਹੋਣੀ, ਇੱਕ ਦੋ ਬੰਦੇ ਬਦਲ ਗਏ ਹੋਣੇ, ਪਰ ਡੇਟਾ ਤਾਂ ਉਹਦਾ ਪਿਆ ਹੀ ਹੋਣਾ ਨਾ। ਤੁਸੀਂ ਡੇਟਾ ਕੱਢ ਕੇ ਦਿਖਾ ਦਿਓ ਕਿ ਆਹ ਦੇਖੋ ਜੀ ਪੁਰਾਣਾ ਡੇਟਾ ਸੀਗਾ, ਪੁਰਾਣੇ ਡੇਟੇ ਦੇ ਵਿੱਚ ਆਹ ਫੋਟੋ ਭੇਜੀ ਸੀ, ਇਸ ਵਾਰੀ ਵੀ ਇਹਨਾਂ ਨੇ ਸੇਮ ਟੂ ਸੇਮ ਫੋਟੋ ਭੇਜੀਆਂ ਨੇ। ਜਾਖੜ ਸਾਹਿਬ ਦਿਖਾ ਦੇਣ ਵੀ ਆਹ ਦੇਖੋ ਜੀ ਭਗਵੰਤ ਮਾਨ ਕੇਜਰੀਵਾਲ ਦੀ ਫੋਟੋ ਲੱਗੀ ਹੋਈ ਆ। ਸੋ ਪੰਜਾਬ ਸਰਕਾਰ ਆਪੇ ਉਹ ਚੀਜ਼ ਦੇ ਨਾਲ ਨਜਿੱਠੇਗੀ। ਤੁਸੀਂ ਤੇ ਆਪਦੇ ਪਾਸੇ ਸਥਿਤੀ ਕਲੀਅਰ ਕਰੋ ਨਾ, ਤੁਸੀਂ ਮਾੜਾ ਮੋਟਾ ਦੱਸ ਕੇ ਜੇ ਉਸ ਤੋਂ ਬਾਅਦ ਵਿੱਚ ਮੁੱਦਾ ਭੜਕਾ ਦਿੰਦੇ, ਇੱਧਰ ਬਸ ਆਮ ਆਦਮੀ ਪਾਰਟੀ ਵਾਲੇ ਵੀ ਫਿਰ ਬੋਲਣ ਵਾਲੇ ਦੇ ਮੂਹਰੇ ਤੇ ਉਹ ਸੱਤਾ ਦੇ ਵਿੱਚ ਹੈਗੇ ਆ, ਉਹ ਆਪਣੀ ਬੋਲੀ ਬੋਲ ਦਿੰਦੇ ਆ, Sunil Jakhar ਸਾਹਿਬ ਅਤੇ ਸਿਰਸਾ ਸਾਹਿਬ ਆਪਣੀ ਬੋਲੀ ਬੋਲ ਦਿੰਦੇ ਆ, ਮਾਮਲਾ ਕਿਸੇ ਵੀ ਤਣ ਪੱਤਨ ਨਹੀਂ ਲੱਗ ਰਿਹਾ। ਜੀ ਮੀਨਾਕਸ਼ੀ।
ਤਾਂ ਜਾਣਕਾਰੀ ਦੇਣ ਲਈ ਧੰਨਵਾਦ ਜੀ। ਸੋ ਹੁਣ ਦੇਖਣਾ ਹੋਵੇਗਾ ਕਿ ਇਹ ਮਸਲਾ ਕਦੋਂ ਜਾ ਕੇ ਰੁਕੇਗਾ।